ਹਾਂਜੀ ਦੋਸਤੋ, ਸਭ ਤੋਂ ਪਹਿਲਾਂ Kudrat dairy farm doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਕੱਲ੍ਹ ਇੱਕ ਬਹੁਤ ਸਾਰੀ ਬਿਮਾਰੀ ਜਿਹੜੀ ਗਾਈਆਂ ਦੇ ਵਿੱਚ ਚੱਲ ਰਹੀ ਹੈ, ਬਰੂਸੀਲੋਸਿਸ। ਸੋ ਉਹਦੇ ਨਾਲ ਕੀ ਹੁੰਦਾ, ਬਹੁਤ ਸਾਰੇ ਅਬੋਰਸ਼ਨ ਹੋ ਰਹੇ ਆ। 5-7 ਮਹੀਨਿਆਂ ਦੀ ਜਿਹੜੀ ਗਾਂ ਹੈ ਉਹ ਬੱਚਾ ਸੱਟ ਰਹੀ ਹੈ। ਸੋ ਮੈਕਸੀਮਮ ਹਫਤੇ ਦੇ ਵਿੱਚ 5-6 ਕੇਸ ਸਾਡੇ ਕੋਲੇ ਵੀ ਆ ਗਏ ਆ, ਹੋਰ ਡਾਕਟਰਾਂ ਦੇ ਕੋਲ ਵੀ ਆਉਣਗੇ। ਸੋ ਇਹ ਬਹੁਤ ਵੱਡੀ ਜਿਹੜੀ ਪ੍ਰੋਬਲਮ ਹੈ। ਸੋ ਦੋਸਤੋ, ਕਈ ਵਾਰੀ ਇੱਕ ਇਹ ਵੀ ਪ੍ਰੋਬਲਮ ਹੁੰਦੀ ਹੈ, ਆਪਾਂ ਜਦੋਂ AI ਕਰਦੇ ਹਾਂ, AI ਕਰਨ ਤੋਂ 2 ਕੁ ਮਹੀਨੇ ਬਾਅਦ ਆਪਣਾ ਜਿਹੜਾ ਪਸ਼ੂ ਹੈ ਉਹ ਮੈਲਾ ਜਿਹਾ ਕਰ ਦਿੰਦਾ, ਡਿਸਚਾਰਜ ਕਰ ਦਿੰਦਾ। ਉਹਦੇ ਵਿੱਚ ਵੀ ਆਪਾਂ ਇੰਜੈਕਸ਼ਨ ਵਗੈਰਾ, ਹਾਰਮੋਨਸ ਵਗੈਰਾ ਦਿੰਦੇ ਰਹਿੰਦੇ ਹਾਂ। ਜਾਂ ਕਈ ਵਾਰੀ ਆਪਣੀਆਂ ਗਾਵਾਂ ਅਬੋਰਟ ਕਰਦੀਆਂ ਨੇ ਵਾਰੀ-ਵਾਰੀ, ਉੱਥੇ ਵੀ ਆਪਾਂ ਹਾਰਮੋਨ ਦਿੰਦੇ ਰਹਿੰਦੇ ਹਾਂ। ਸੋ ਦੋਸਤੋ, ਕਈ ਵਾਰੀ ਆਪਣੀਆਂ ਗਾਵਾਂ ਰਿਪੀਟ ਵੀ ਕਰਦੀਆਂ ਨੇ, ਉੱਥੇ ਵੀ ਆਪਾਂ ਬਹੁਤ ਤਰ੍ਹਾਂ ਦੇ ਹਾਰਮੋਨ ਦਿੰਦੇ ਰਹਿੰਦੇ ਹਾਂ। ਸੋ ਦੋਸਤੋ, ਇੱਕ ਐਨੀਮੈਕਸ ਕੰਪਨੀ ਦਾ ਇੱਕ ਪਾਊਡਰ ਆਉਂਦਾ ਜੈਸਟਾਪ੍ਰੋਜ਼ਨ। ਸੋ ਜੈਸਟਾਪ੍ਰੋਜ਼ਨ ਇੱਕ ਹਾਰਮੋਨਸ ਦਾ ਹੀ ਕੰਮ ਕਰਦਾ, ਜਿੱਥੇ ਅਬਾਊਟ ਹੁੰਦਾ, ਜਿੱਥੇ ਬਰੂਸੀਲੋਸਿਸ ਚੱਲ ਰਿਹਾ, ਜਿੱਥੇ ਵਾਰ-ਵਾਰ ਰਿਪੀਟ ਹੋ ਰਿਹਾ, ਪਸ਼ੂ ਕਨਸੀਵ ਨਹੀਂ ਕਰ ਰਿਹਾ। ਸੋ ਵਾਹ ਕਮਾਲ ਜਿਹੜੇ ਇਸ ਪਾਊਡਰ ਦੇ, ਇਸ ਪ੍ਰੋਡਕਟ ਦੇ ਰਿਜ਼ਲਟ ਆ, ਤੇ ਇਕਨੋਮਿਕਲ ਰੇਟ ਵੀ ਇਹਦਾ ਬਹੁਤ ਵਧੀਆ ਤੇ ਮਾਰਕੀਟ ਦੇ ਵਿੱਚ ਵੀ ਇਹ ਅਵੇਲੇਬਲ ਹੈਗਾ, ਹਰ ਇੱਕ ਥਾਂ ਤੋਂ ਮਿਲ ਜਾਂਦਾ। ਵੈਸੇ ਤਾਂ ਮੈਂ ਵੀ ਬੜਾ ਫੀਲਡ ਦੇ ਵਿੱਚ ਲਿਖਦਾ ਤੇ ਹੋਰ ਜਿਹੜੇ ਡਾਕਟਰ ਨੇ ਮੇਰੇ ਭਰਾ ਵੀਰ, ਉਹ ਵੀ ਸਾਰੇ ਬਹੁਤ ਲਿਖਦੇ ਆ। ਬੜਾ ਫੇਮਸ ਇਸ ਕੰਪਨੀ ਦਾ ਪ੍ਰੋਡਕਟ ਹੈਗਾ। ਸੋ ਕੁਦਰਤੀ ਇਹ ਸਾਡੇ ਕੋਲੇ ਆਏ ਹੋਏ ਨੇ ਇਸ ਕੰਪਨੀ ਦੇ ਮੈਨੇਜਰ ਅਰਪਨਦੀਪ ਸਿੰਘ ਜੀ। ਸੋ ਆਪਾਂ ਉਹਨਾਂ ਦੇ ਨਾਲ ਜਿਹੜੀ ਪੂਰੀ ਗੱਲਬਾਤ ਹੈ ਇਸ ਪਾਊਡਰ ਦੇ ਬਾਰੇ ਕਰਾਂਗੇ। ਇਸ ਪਾਊਡਰ ਦੀ ਡੋਜ਼ ਕਿੰਨੀ ਹੈ, ਪਾਊਡਰ ਦੇ ਬੈਨੀਫਿਟ ਕੀ ਆ, ਪਾਊਡਰ ਦੇਣਾ ਕਦੋਂ ਚਾਹੀਦਾ ਹੈ, ਦੇਣਾ ਕਿੰਨਾ ਚਾਹੀਦਾ ਹੈ, ਮੱਝ ਨੂੰ ਦੇਣਾ ਚਾਹੀਦਾ ਹੈ ਚਾਹੇ ਗਾਂ ਨੂੰ ਦੇਣਾ ਚਾਹੀਦਾ ਹੈ। ਸੋ ਅੱਜ ਸਾਡੇ ਨਾਲ ਨੇ ਅਰਪਨਦੀਪ ਸਿੰਘ ਜੀ, ਇਸ ਆਪਣੀ ਐਨੀਮੈਕਸ ਦੇ ਮੈਨੇਜਰ। ਸੋ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀਰ ਜੀ, ਦੱਸਿਓ ਤੁਸੀਂ ਆਪਣਾ ਜਿਹੜਾ ਜੈਸਟਾਪ੍ਰੋਜ਼ਨ ਪਾਊਡਰ, ਇਹਦੇ ਬਾਰੇ ਸਾਡੇ ਫਾਰਮਰ ਨੂੰ ਜਾਣਕਾਰੀ ਦਿਓ ਜੀ।
ਦੇਖੋ ਜੀ, ਜੈਸਟਾਪ੍ਰੋਜਨ ਪਾਊਡਰ ਆ ਜਿਹੜਾ ਕਿ ਇੱਕ ਹਾਰਮੋਨ ਜਿਹੜਾ ਰਹਿਤ ਪਾਊਡਰ ਹੈ।
ਓਕੇ।
ਜਦੋਂ ਆਪਣਾ ਕੋਈ ਵੀ ਸਰੀਰ ਹੈ, ਕੋਈ ਚਾਹੇ ਬੰਦੇ ਦਾ ਸਰੀਰ ਆ ਚਾਹੇ ਜਾਨਵਰ ਦਾ ਸਰੀਰ ਹੈ ਜੀ, ਤਾਂ ਉਹ ਕੀ ਆ, ਉਹ ਹਾਰਮੋਨਾਂ ਦੀ ਖੇਡ ਹੈ ਸਾਰੀ।
ਜੀ ਜੀ। ਓਕੇ।
ਜਿਵੇਂ ਆਪਣੇ ਦਾੜ੍ਹੀ ਆਉਂਦੀ, ਮੁੱਛ ਆਉਂਦੀ ਹੈ, ਸੋ ਵਾਲ ਆਉਂਦੇ ਸਰੀਰ ਤੇ, ਇਹ ਹਾਰਮੋਨਾਂ ਕਰਕੇ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਕਿਸੇ ਦੇ ਛੇਤੀ ਆ ਜਾਂਦੇ ਆ, ਕਿਸੇ ਦੇ ਲੇਟ ਆਉਂਦੇ ਆ।
ਜੀ ਜੀ।
ਤੋ ਇਹੀ ਜਿਹੜੇ ਚੱਕਰ ਹੁੰਦੇ ਆ, ਇਹ ਹਾਰਮੋਨਾਂ ਦੀਆਂ ਖੇਡਾਂ ਹੁੰਦੀਆਂ। ਕਈ ਵਾਰੀ ਹਾਰਮੋਨ ਘੱਟ ਜਾਂਦੇ, ਕਈ ਵਾਰੀ ਵੱਧ ਜਾਂਦੇ ਆ, ਔਰ ਕਈ ਵਾਰੀ ਇਹੋ ਜਿਹੇ ਹਾਰਮੋਨ ਪੈਦਾ ਹੁੰਦੇ ਆ ਵੀ ਜਿਹੜੇ ਉਦੋਂ ਲੋੜ ਨਹੀਂ ਹੁੰਦੀ ਤਾਂ ਉਹ ਬਣ ਜਾਂਦਾ, ਜਿਹਦੀ ਲੋੜ ਹੁੰਦੀ ਉਹ ਬਣਦਾ ਨਹੀਂ ਪਿਆ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਵੇਂ ਕਿ ਹੁਣ ਪਸ਼ੂਆਂ ਦੇ ਵਿੱਚ ਸਮੱਸਿਆ ਹੁੰਦੀ ਹੈ ਹਾਰਮੋਨਾਂ ਦੀ, ਤਾਂ ਉਹ ਕੀ ਹੈ, ਜਦੋਂ ਜ਼ਿਆਦਾਤਰ ਸਮੱਸਿਆ ਹੁੰਦੀ ਹੈ ਜਿਵੇਂ ਰਿਪੀਟ ਬਰੀਡਿੰਗ ਕਰਦੇ ਆ ਜੀ, ਤਾਂ ਉਹ ਕੀ ਹੈ ਜੀ, ਉਦੋਂ ਉਹਨਾਂ ਦੇ ਵਿੱਚ ਪ੍ਰੋਜੈਸਟਰਨ ਹਾਰਮੋਨ ਬਣਦਾ ਜਿਹੜਾ ਉਹ ਘੱਟ ਬਣਦਾ, ਤਾਂ ਕਿ ਉਹ ਪਸ਼ੂ ਜਿਹੜਾ ਕੰਸੀਵ ਨਹੀਂ ਕਰਦਾ, ਉਹ ਰਿਪੀਟ ਕਰੀ ਜਾਂਦਾ, ਔਰ ਈਸਟ੍ਰੋਜਨ ਦਾ ਲੈਵਲ ਆ ਜਿਹੜਾ ਜ਼ਿਆਦਾ ਵੱਧ ਜਾਂਦਾ ਜੀ।
ਹਾਂਜੀ। ਜੀ ਜੀ। ਜੀ ਜੀ। ਓਕੇ। ਓਕੇ। ਓਕੇ।
ਸੋ ਇਹਨਾਂ ਨੂੰ ਹਾਰਮੋਨਾਂ ਨੂੰ ਕੰਟਰੋਲ ਦੇ ਵਿੱਚ ਰੱਖਣ ਲਈ ਜੀ ਆਪਣਾ ਜੈਸਟਾਪ੍ਰੋਜਨ ਪਾਊਡਰ ਆਉਂਦਾ, ਜਿਹਦੇ ਵਿੱਚ 8 ਤਰ੍ਹਾਂ ਦੀਆਂ ਜੜੀ ਬੂਟੀਆਂ ਪਾਈਆਂ ਹੋਈਆਂ ਜੀ, ਜਿਹੜਾ ਕਿ ਹਾਰਮੋਨਾਂ ਨੂੰ ਜਿਹੜਾ ਆ ਬਣਾ ਕੇ ਰੱਖਦੀਆਂ ਜੀ, ਬੈਲੈਂਸ ਬਣਾ ਕੇ ਰੱਖਦੀਆਂ ਜੀ।
ਠੀਕ ਹੈ ਜੀ। ਓਕੇ। ਠੀਕ ਹੈ ਜੀ।
ਹੁਣ ਜਿਵੇਂ ਕਿ ਸਮੱਸਿਆ ਆਉਂਦੀ ਹੈ, ਪਸ਼ੂ 7ਵੇਂ ਮਹੀਨੇ, 6ਵੇਂ ਮਹੀਨੇ 'ਚ, ਕੋਈ 9ਵੇਂ ਮਹੀਨੇ ਦੇ ਨੇੜੇ ਆ ਕੇ ਜਮਾਂ ਅਬੋਰਟ ਕਰੀ ਜਾਂਦੇ ਆ।
ਹਾਂਜੀ ਹਾਂਜੀ।
ਉਹ ਵੀ ਸਾਰਾ ਜੀ ਜਿਵੇਂ ਸਟ੍ਰੈਸ ਪੈ ਜਾਂਦੀ ਪਸ਼ੂ ਦੇ ਉੱਤੇ, ਗਰਮੀ ਦੀ ਸਟ੍ਰੈਸ ਰੱਖ ਲਓ ਤੁਸੀਂ, ਤਾਂ ਉਹਦੇ ਨਾਲ ਕੀ ਉਹਨਾਂ ਦੇ ਹਾਰਮੋਨ ਇਨਬੈਲੈਂਸ ਹੋ ਜਾਂਦੇ ਜੀ।
ਜੀ ਜੀ। ਹਾਂਜੀ ਹਾਂਜੀ। ਓਕੇ।
ਤਾਂ ਹਾਰਮੋਨ ਆ ਜਿਹੜਾ ਜੀ ਕੁਦਰਤੀ ਰੱਬ ਵੱਲੋਂ ਦੇਣ ਆ ਇਹ, ਉਹ ਪਸ਼ੂ ਨੇ ਜਾਂ ਆਪਾਂ ਆਪਣੇ ਆਪ ਸਰੀਰ ਨੇ ਬਣਾਉਣਾ ਹੁੰਦਾ।
ਹਾਂਜੀ। ਜੀ ਜੀ।
ਜਦੋਂ ਆਪਾਂ ਜ਼ਿਆਦਾ ਹਾਰਮੋਨ ਬਾਹਰੋਂ ਦਿੰਦੇ ਆ ਪਸ਼ੂ ਨੂੰ, ਜਿਵੇਂ ਇੰਜੈਕਸ਼ਨ ਵਗੈਰਾ ਲਾਉਂਦੇ ਆ, ਕਿਸੇ ਹੱਦ ਤਾਈਂ ਸੀਮਿਤ ਲਾਓ, ਜ਼ਰੂਰਤ ਆ ਉਹਦੀ, ਕੋਈ ਗੱਲ ਨਹੀਂ, ਪਰ ਜਦੋਂ ਜ਼ਿਆਦਾ ਦਿੰਦੇ ਆ ਤਾਂ ਉਹ ਜਿਹੜਾ ਆਪਣਾ ਸਰੀਰ ਆ ਚਾਹੇ ਪਸ਼ੂ ਦਾ ਸਰੀਰ ਆ ਜੀ, ਉਹ ਹਾਰਮੋਨ ਫਿਰ ਆਪਣੇ ਆਪ ਬਣਾਉਣੋਂ ਹਟ ਜਾਂਦਾ ਜੀ।
ਹਾਂਜੀ ਹਾਂਜੀ। ਹਾਂਜੀ। ਜੀ ਜੀ। ਜੀ। ਹਟ ਜਾਂਦਾ, ਬਿਲਕੁਲ ਜੀ।
ਉਹ ਫਿਰ ਮੁੜ ਕੇ ਆਪਾਂ ਜਦੋਂ ਬਾਹਰੋਂ ਦੇਣ ਲੱਗ ਪਏ, ਇਹ ਸਮੱਸਿਆ ਆਊਗੀ। ਉਹ ਜਦੋਂ ਬਣਾਉਣੋਂ ਹਟ ਗਿਆ, ਫਿਰ ਆਪਾਂ ਨੂੰ ਬਾਹਰੋਂ ਦੇਣਾ ਹੀ ਪਿਆ ਕਰੂਗਾ।
ਜੀ ਜੀ ਜੀ।
ਸੋ ਇਸੇ ਕਰਕੇ ਉਦੋਂ ਤੁਸੀਂ ਜੈਸਟਾਪ੍ਰੋਜਨ ਪਾਊਡਰ ਜ਼ਰੂਰ ਦੇਣਾ ਹੈਗਾ। ਜਦੋਂ ਵੀ ਤੁਹਾਡੇ ਪਸ਼ੂ ਦੀ ਕੋਈ ਲੱਗਦਾ ਵੀ ਨਾੜੇ ਕਰ ਰਿਹਾ ਹੈਗਾ, ਤੁਹਾਨੂੰ ਲੱਗਦਾ ਵੀ ਇਹ ਅਬੋਰਟ ਕਰੂਗਾ, ਤਾਂ ਉੱਥੇ ਜੀ ਤੁਸੀਂ ਜਿਵੇਂ ਪਾਈਆ ਜੈਸਟਾਪ੍ਰੋਜਨ ਇਕੱਠਾ ਲੈ ਲਓ, ਪਾਈਆ ਵੇਸਣ ਲੈ ਲਓ ਜੀ, 100 ਤੋਂ 200 ਗ੍ਰਾਮ ਸਰ੍ਹੋਂ ਦਾ ਤੇਲ ਲੈ ਲਓ, ਤਾਂ ਉਹਦਾ ਇੱਕ ਪੇੜਾ ਬਣ ਜੂਗਾ ਜੀ।
ਓਕੇ। ਜੀ। ਓਕੇ। ਓਕੇ। ਜੀ। ਓਕੇ।
ਇੱਕ ਪੇੜਾ ਤੁਸੀਂ ਉਦੋਂ ਹੀ ਦੇ ਦਿਓ, ਤਾਂ ਜਿਹੜਾ ਕੀ ਆ ਤੁਹਾਡਾ ਨਾੜੇ ਨੂੜੇ ਕਰਦਾ ਪਸ਼ੂ ਆ, ਜਦੋਂ ਵੀ ਤੁਹਾਨੂੰ ਲੱਗਦਾ ਵੀ ਅਬੋਰਟ, ਇਹ ਅਬੋਰਟ ਨਹੀਂ ਕਰੂਗਾ ਜੀ, ਉੱਥੇ ਹੀ ਰੋਕ ਦਊਗਾ ਜੀ।
ਠੀਕ ਹੈ ਜੀ। ਓਕੇ। ਗੁੱਡ।
ਔਰ ਨਾਲ 5 ਦਿਨ ਤੁਸੀਂ ਜਿਵੇਂ ਸੁਬਾਹ ਸ਼ਾਮ ਇੱਕ ਇੱਕ ਪੁੜੀ ਰੋਜ਼ ਦੀ ਚਾਰ ਦਿਓ, ਇਹਦੇ ਵਿੱਚ 50 ਗ੍ਰਾਮ ਦੀ ਇੱਕ ਪੁੜੀ ਹੋਊਗੀ।
ਓਕੇ।
ਤਾਂ ਜਦੋਂ ਤੁਸੀਂ ਪਾਈਆ ਲੈਣਾ ਤਾਂ 5 ਪੁੜੀਆਂ ਬਣਨੀਆਂ ਉਹਨਾਂ, ਕਿੱਲੋ ਦੇ ਵਿੱਚ 20 ਪੁੜੀਆਂ ਹੋਊਗੀਆਂ। ਤਾਂ ਇਸ ਤਰ੍ਹਾਂ ਕਿੱਲੋ ਪਾਊਡਰ ਦੇ ਦਿਓ, ਤੁਹਾਡਾ ਅਬੋਰਸ਼ਨ ਨਹੀਂ ਕਰੂਗਾ ਜੀ ਜਾਨਵਰ।
ਠੀਕ ਹੈ ਜੀ। ਓਕੇ ਜੀ।
ਔਰ ਵੈਸੇ ਵੀ ਜੇ ਕੋਈ ਭਾਰ ਦੀ ਸਮੱਸਿਆ ਹੈਗੀ ਹੈ, ਜਿਹੜਾ ਤਾਂ ਹੁੰਦਾ ਜੀ ਜਮਾਂ ਦਿਨਾਂ ਦੇ ਨੇੜੇ ਭਾਰ, ਤਾਂ ਉਹਦਾ ਜਿਹੜਾ ਹੁੰਦਾ ਸਿਰਫ 30% ਆਪਾਂ ਹੱਲ ਕਰਦੇ ਹਾਂ, ਵੀ 30% ਹੱਲ ਹੀ ਹੁੰਦਾ।
ਠੀਕ ਹੈ ਜੀ। ਹਾਂਜੀ। ਓਕੇ।
ਕਿਉਂਕਿ ਮੈਂ ਤੁਹਾਨੂੰ ਕਹਿ ਦਿਆਂ ਵੀ ਖਣੀ ਇਹਦੇ ਨਾਲ ਰੁਕ ਜੂਗਾ, ਉਹ ਭਾਰ ਬਹੁਤ ਤਰ੍ਹਾਂ ਦੇ ਹੁੰਦੇ ਆ ਜੀ, 16 ਕਿਸਮਾਂ ਹੁੰਦੀਆਂ ਭਾਰ ਦੀਆਂ, ਤਾਂ ਉਹ ਜੋ prolapse ਆ ਜਿਹੜਾ ਉਹਨੂੰ ਨਹੀਂ ਕਵਰ ਕਰਦੇ ਕੋਈ।
ਹਾਂਜੀ ਹਾਂਜੀ। ਜੀ ਜੀ। ਬਿਲਕੁਲ ਜੀ। ਓਕੇ।
ਜਿਹੜੇ ਜਮਾਂ ਦਿਨਾਂ ਤੇ ਉੱਥੇ 30% ਚਾਂਸ ਹੋਣਗੇ ਕਵਰ ਕਰਨ ਦੇ, ਪਰ ਅੱਗੋਂ ਜਾਂ ਪਿੱਛੋਂ ਕੋਈ ਆ ਸੂਣ ਤੋਂ ਪਹਿਲਾਂ ਜਾਂ ਬਾਅਦ ਦੀ ਆ, ਮਹੀਨਾ ਕੋਈ ਜ਼ਿਆਦਾ ਪਹਿਲਾਂ ਦੀ ਸਮੱਸਿਆ ਹੈਗੀ ਆ, ਤਾਂ ਉੱਥੇ ਵੀ ਤੁਸੀਂ ਪਾਈਆ ਜੈਸਟਾਪ੍ਰੋਜਨ ਵੇਸਣ ਅਤੇ ਸਰ੍ਹੋਂ ਦੇ ਤੇਲ ਦੇ ਵਿੱਚ ਉਵੇਂ ਦੇ ਦਿਓ ਜੀ, ਉਹਦਾ ਵੀ ਪੱਕਾ ਹੱਲ ਹੀ ਹੋ ਜਾਊਗਾ।
ਓਕੇ। ਠੀਕ ਹੈ ਜੀ।
ਔਰ ਜਿੱਥੇ ਤੁਹਾਡਾ ਪਸ਼ੂ ਰਿਪੀਟ ਕਰ ਰਿਹਾ ਜੀ, ਵਾਰ-ਵਾਰ ਰਿਪੀਟ ਕਰ ਰਿਹਾ, ਉੱਥੋਂ ਤੁਸੀਂ ਜ਼ਰੂਰ ਦਿਓ। ਤੁਸੀਂ AI ਕਰਾਉਂਦੇ ਆ ਜਦੋਂ ਵੀ, ਜਿਵੇਂ ਹੁਣ ਆਪਾਂ ਡਾਕਟਰ ਸਾਹਿਬ AI ਕਰਦੇ ਹੀ ਆ, ਤਾਂ ਜ਼ਿਆਦਾਤਰ ਫਾਰਮਰ ਕਹਿੰਦੇ ਵੀ ਆਪਾਂ ਵਧੀਆ ਟੀਕਾ ਭਰਾਉਣਾ ਹੈਗਾ, ਹੈ ਨਾ ਜੀ, ਤਾਂ ਉੱਥੇ ਮਹਿੰਗਾ ਟੀਕਾ ਵੀ ਆਪਾਂ ਭਰਾਉਂਦੇ ਹਾਂ, ਤਾਂ ਆਪਾਂ ਨੂੰ ਇਹ ਹੁੰਦਾ ਯਾਰ ਪਸ਼ੂ ਪਤਾ ਨਹੀਂ ਰਹੂਗਾ ਕਿ ਨਹੀਂ ਰਹੂਗਾ।
ਜੀ। ਹਾਂਜੀ। ਹਾਂਜੀ। ਜੀ। ਹਾਂਜੀ।
ਜਦੋਂ ਵੀ ਤੁਸੀਂ AI ਕਰਾਉਂਦੇ ਆ ਤਾਂ ਨਾਲ ਦੀ ਨਾਲ ਤੁਸੀਂ ਇਹ ਸਟਾਰਟ ਕਰ ਦਿਓ, ਰੋਜ਼ ਦਾ ਇੱਕ ਪਾਊਚ ਦੇਣਾ ਸਟਾਰਟ ਕਰ ਦਿਓ। ਜਿਵੇਂ 20 ਦਿਨ ਲਗਾਤਾਰ ਦੇ ਦਿਓ ਤਾਂ ਉਹਦਾ ਕੰਸੈਪਸ਼ਨ ਰੇਟ ਆ ਜੀ ਜਿਹੜਾ ਜੀ ਉਹ ਘੱਟ ਕੇ ਵੱਧ ਜੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਓਕੇ।
ਜਿਵੇਂ ਪਹਿਲਾਂ 30-40% ਕੰਸੈਪਸ਼ਨ ਰੇਟ ਆ ਤਾਂ ਉਹ 80% ਤਾਈਂ ਜਾ ਵੜੂਗਾ ਜੀ ਉਹਦਾ। ਸੋ ਆਪਣਾ ਜਿਹੜਾ ਉੱਥੇ ਨੁਕਸਾਨ ਹੋਣੋਂ ਬਚ ਜੂਗਾ ਜੀ।
ਠੀਕ ਹੈ ਜੀ।
ਇੱਕ ਤਾਂ ਜਿਵੇਂ ਟੀਕਾ ਜਿਹੜਾ ਮਹਿੰਗਾ ਹੋਊਗਾ ਉਹਦਾ ਨੁਕਸਾਨ ਹੋ ਜਾਂਦਾ ਨਹੀਂ ਤਾਂ, ਔਰ ਮੁੜ ਕੇ ਹੀਟ 'ਚ ਵੀ ਨਹੀਂ ਛੇਤੀ ਜਾਨਵਰ ਆਉਂਦਾ ਜੀ।
ਹਾਂਜੀ। ਠੀਕ ਹੈ ਜੀ।
ਸੋ ਇਹਨਾਂ ਸਮੱਸਿਆਵਾਂ ਤੋਂ ਬਹੁਤ ਹੀ ਵਧੀਆ ਜਿਹੜਾ ਪ੍ਰੋਡਕਟ ਹੈਗਾ ਜੀ ਜੈਸਟਾਪ੍ਰੋਜਨ ਪਾਊਡਰ।
ਸੋ ਇਹਦੀ ਪੈਕਿੰਗ ਵੀ ਹੈ ਜਿਹੜੀ 250 ਗ੍ਰਾਮ, 500 ਗ੍ਰਾਮ, ਕਿਲੋ ਦੇ ਵਿੱਚ ਆ ਰਹੀ ਹੈ। ਸੋ ਜਿਵੇਂ ਤੁਹਾਨੂੰ ਲੱਗਦਾ ਵੀ ਜਿੱਥੇ ਵੀ ਜ਼ਿਆਦਾ ਨਾੜੇ ਕਰ ਰਿਹਾ ਜਿੱਥੇ ਪਸ਼ੂ, ਉੱਥੇ ਤੁਸੀਂ 250 ਗ੍ਰਾਮ ਇਕੱਠਾ ਵੀ ਲੈ ਕੇ ਦੇ ਸਕਦੇ ਹੋ, ਜਾਂ ਜੇ ਵੱਡੀ ਪੈਕਿੰਗ ਤੁਹਾਨੂੰ ਨਹੀਂ ਮਿਲਦੀ।
ਠੀਕ ਹੈ ਜੀ।
ਔਰ ਜਿਹੜਾ ਇਹ ਪ੍ਰੋਡਕਟ ਹੈ ਜੀ ਆਪਣਾ, ਇਹ ਸਾਰੇ ਕਿਤੇ ਅਵੇਲੇਬਲ ਹੈਗਾ ਜੀ, ਹਰੇਕ ਮੈਡੀਕਲ 'ਤੇ ਤੁਹਾਨੂੰ ਪਿੰਡਾਂ ਦੇ ਵਿੱਚੋਂ ਵੀ ਮਿਲ ਜੂਗਾ ਜੀ।
ਠੀਕ ਹੈ ਜੀ। ਠੀਕ ਹੈ। ਇੱਕ ਦੱਸੋ, ਜਿਹੜੀਆਂ ਗਾਈਆਂ ਲੰਮੀ, ਬਹੁਤ ਲੰਮੀ ਹੀਟ ਰੱਖਦੀਆਂ ਨੇ, ਬਾਈ ਦੀ ਵੀ ਬੜੇ ਫਾਰਮਰਾਂ ਦੇ ਫੋਨ ਰਹਿੰਦੇ ਆ ਜੀ, ਸਾਡੀ ਗਾਂ 8 ਦਿਨ ਤਾਰਾਂ ਕਰਦੀ ਰਹੀ, ਕੋਈ ਫਾਰਮਰ ਕਹਿੰਦਾ ਇੱਕ ਪੂਰਾ 5 ਦਿਨ ਹੋ ਗਏ ਆ ਜੀ, ਹਾਲੇ ਹੀਟ ਚੱਲੀ ਜਾਂਦੀ ਹੈ, ਉੱਥੇ ਵੀ ਇਹਦਾ ਕੰਮ ਹੈਗਾ ਜੀ?
ਹਾਂਜੀ ਹਾਂਜੀ ਹਾਂਜੀ, ਉੱਥੇ ਵੀ ਕਰੂਗਾ, ਕਿਉਂਕਿ ਕਈ ਵਾਰੀ ਹੁੰਦਾ ਜੀ ਈਸਟਰ ਸਰਕਲ ਆ ਜਿਹੜਾ ਉਹ ਵੱਧ ਜਾਂਦਾ ਜੀ, ਤਾਂ ਉਹਦੇ ਕਰਕੇ ਜੀ ਉਹਦੇ ਹਾਰਮੋਨ ਇੰਬੈਲੈਂਸ ਹੁੰਦੇ ਆ ਉਦੋਂ, ਉਹ ਜਿਹੜਾ ਹਾਰਮੋਨ ਨਹੀਂ ਰਿਲੀਜ਼ ਹੋਣਾ ਹੁੰਦਾ ਉਦੋਂ ਉਹ ਰਿਲੀਜ਼ ਹੋ ਰਹੇ ਹੁੰਦੇ ਆ, ਤਾਂ ਇਸੇ ਕਰਕੇ ਉਹਦਾ ਜਿਹੜਾ ਹੀਟ ਸਰਕਲ ਵੀ ਵੱਧ ਜਾਂਦਾ, ਤਾਂ ਉੱਥੇ ਵੀ ਤੁਸੀਂ ਨਾਲ ਇਹ ਦੇ ਸਕਦੇ ਹੋ।
ਹਾਂਜੀ। ਓਕੇ। ਠੀਕ ਹੈ ਜੀ। ਠੀਕ ਹੈ ਜੀ। ਓਕੇ। ਇਹ ਹਰਬਲ ਜੜੀ ਬੂਟੀਆਂ ਤੋਂ ਬਣਿਆ ਹੋਇਆ ਹੈ ਇਹ ਜਾਂ ਕਿ ਆਪਣਾ ਐਲੋਪੈਥੀ ਤੋਂ ਬਣਿਆ ਜੀ?
ਨਹੀਂ, ਇਹ ਹਰਬਲ ਜੜੀ ਬੂਟੀਆਂ ਤੋਂ ਬਣਿਆ ਹੋਇਆ ਜੀ, ਇਹਦੇ ਵਿੱਚ ਸਾਰੀਆਂ 8 ਤਰ੍ਹਾਂ ਦੇ ਪ੍ਰਕਾਰ ਦੀਆਂ ਜਿਹੜੀਆਂ ਜੜੀ ਬੂਟੀਆਂ ਹਰਬਲ ਪਾਈਆਂ।
ਠੀਕ ਹੈ ਜੀ। ਓਕੇ ਜੀ। ਜੇ ਆਪਣੇ ਤੁਹਾਨੂੰ ਆਪਣਾ ਹੋਰ ਵੀ ਫਾਰਮਰ ਆ ਵੀਰ ਨੇ ਕਿਸੇ ਨੇ ਜਾਣਕਾਰੀ ਲੈਣੀ ਹੈ, ਸੋ ਉਹਨਾਂ ਨੂੰ ਤੁਸੀਂ ਜਿਹੜਾ ਆਪਦਾ ਇਹ ਨੰਬਰ ਵੀ ਪਲੀਜ਼ ਦੱਸ ਦਿਓ ਜੀ।
ਹਾਂਜੀ, ਮੇਰਾ ਨਾਮ ਅਰਪਨਦੀਪ ਸਿੰਘ ਜੀ, ਨੰਬਰ ਹੈ ਜੀ 9878309981।
ਹਾਂਜੀ। ਠੀਕ ਹੈ ਜੀ। ਓਕੇ ਜੀ। ਹਾਂਜੀ ਦੋਸਤੋ, ਇਹ ਜਿਹੜਾ ਜੈਸਟਾ ਪ੍ਰੋਜ਼ਨ ਪਾਊਡਰ ਤੁਹਾਨੂੰ ਦੱਸਿਆ, ਬਹੁਤ ਹੀ ਵਧੀਆ ਤੇ ਇਕਨੋਮਿਕਲ, ਰੇਟ ਵਾਈਜ਼ ਵੀ ਮਾੜਾ ਜਿਹਾ ਦੱਸ ਦਿਓ ਜੀ।
ਰੇਟ ਵਾਈਜ਼ ਵੀ ਇਕਨੋਮਿਕਲ ਹੈ ਜੀ, ਫਾਰਮਰ ਦੇ ਬਜਟ ਦੇ ਵਿੱਚ ਆਉਣ ਵਾਲੀ ਚੀਜ਼ ਹੈਗੀ ਹੈ ਜੀ।
ਠੀਕ ਹੈ ਜੀ।
ਆਪਣੇ ਜਿੰਨੇ ਪ੍ਰੋਡਕਟ ਆ ਸਾਰੇ ਰੇਟ ਵਾਈਜ਼ ਇਕਨੋਮਿਕਲ ਨੇ ਜੀ।
ਓਕੇ ਦੋਸਤੋ, ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਮੈਂ ਉਹ ਦੱਸਦਾ ਵੀ ਤੁਸੀਂ ਲੁੱਟ ਨਾ ਕਰਾਇਆ ਕਰੋ, ਕਿਉਂਕਿ ਮੈਂ ਪਹਿਲਾਂ ਹੀ ਇਹ ਗੱਲ ਦੱਸਦਾ ਹੁੰਦਾ ਵੀ ਜਿਹੜਾ ਕਿਸਾਨ ਜਾਂ ਫਾਰਮਰ ਹੁੰਦਾ, ਉਹਨੂੰ ਪਹਿਲਾਂ ਲੁੱਟਦੇ ਆ ਫੀਡਾਂ ਵਾਲੇ, ਫਿਰ ਲੁੱਟਦੇ ਆ ਉਹਨੂੰ ਦਵਾਈਆਂ ਵਾਲੇ, ਫਿਰ ਲੁੱਟਦੇ ਉਹਨੂੰ ਸਾਡੇ ਵਰਗੇ ਡਾਕਟਰ, ਫਿਰ ਉਸ ਤੋਂ ਬਾਅਦ ਮੈਡੀਕਲਾਂ ਵਾਲੇ, ਤੇ ਫਾਰਮਰ ਦੇ ਪੱਲੇ ਰਹਿੰਦਾ ਇਕੱਲਾ ਗੋਹਾ। ਸੋ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਹਮੇਸ਼ਾ ਹੀ ਵੀ ਮੈਂ ਆਪਦੇ ਫਾਰਮਰ ਭਰਾਵਾਂ ਨੂੰ ਕਿੱਦਾਂ ਬਚਾਉਣਾ, ਵੀ ਸਾਡੇ ਕੋਲੋਂ ਵੀ ਬਚੋ, ਡਾਕਟਰਾਂ ਦੀਆਂ ਫੀਸਾਂ ਵੀ ਤੁਹਾਨੂੰ ਨਾ ਭਰਨੀਆਂ ਪੈਣ, ਫੀਡਾਂ ਵੀ ਤੁਸੀਂ ਜਿਹੜੀਆਂ ਚੰਗੀਆਂ ਵਧੀਆ ਬਣਾ ਕੇ ਆਪਦੀਆਂ ਬਣਾ ਕੇ ਪਾਓ। ਸੋ ਇਦਾਂ ਦੇ ਪ੍ਰੋਡਕਟ ਜਿਹੜੇ ਹੈਗੇ ਨੇ, ਜੋ ਤੁਸੀਂ ਮਹਿੰਗੇ ਮਹਿੰਗੇ ਹਾਰਮੋਨ ਲਾ ਕੇ ਹੀਟ ਆਪਾਂ ਛਡਾਉਣੇ ਆ, ਇਹ ਯੂਜ਼ ਕਰ ਲਓ। ਸੋ ਇਹ ਹੁਣ ਕਈ ਭਰਾਵਾਂ ਨੇ ਮੈਸੇਜ ਵੀ ਕਰਨੇ ਨੇ ਵੀ ਡਾਕਟਰ ਸਾਹਿਬ ਤੁਹਾਨੂੰ ਇਹਨਾਂ ਨੇ ਕਿੰਨੇ ਕੁ ਪੈਸੇ ਦਿੱਤੇ ਆ, ਉਹ ਆਪਾਂ ਪੁੱਛ ਹੀ ਲੈਣਾ ਹੈ ਵੀਰ ਜੀ ਕੋਲੋਂ। ਤੁਸੀਂ ਅਰਪਨ ਜੀ ਮੈਨੂੰ ਕਿੰਨੇ ਪੈਸੇ ਦਿੱਤੇ ਐਡ ਕਰਨ ਦੇ ਜੀ?
ਪੈਸੇ ਕਹੇ ਡਾਕਟਰ ਸਾਹਿਬ ਵੀ ਮੈਂ ਤਾਂ ਅਜੇ ਆ ਕੇ ਬੈਠਾ, ਤੁਸੀਂ ਕਿਹਾ ਹੋਇਆ ਮੈਂ ਤਾਂ ਉਡੀਕੀ ਜਾਂਦਾ ਸੀ ਵੀਡੀਓ ਬਣਾਉਣੀ ਸੀ। ਆਪਾਂ ਫਾਰਮਰਾਂ ਦਾ ਭਲਾ ਕਰਨਾ ਜੀ, ਹੈ ਨਾ।
ਹਾਂਜੀ
ਪੈਸੇ ਦੇ ਕੇ ਵੀਡੀਓ ਬਣਾਉਣ ਵਾਲੇ ਤਾਂ ਬਈ ਬਹੁਤ ਹੋਣਗੇ, ਪਰ ਡਾਕਟਰ ਸਾਹਿਬ ਵਰਗੇ ਬੰਦੇ ਤੁਹਾਨੂੰ ਘੱਟ ਹੀ ਮਿਲਣਗੇ ਜਿਹੜੇ ਲੋਕਾਂ ਦਾ ਫਾਇਦਾ ਸੋਚਦੇ ਹੋਣ।
ਹਾਂਜੀ। ਹਾਂਜੀ। ਸੋ ਦੋਸਤੋ, ਕੋਈ ਪੈਸਿਆਂ ਪੂਸਿਆਂ ਦਾ ਮਤਲਬ ਨਹੀਂ ਹੈਗਾ, ਮੈਂ ਤਾਂ ਤੁਹਾਡੇ ਫਾਇਦੇ ਲਈ ਜਿਹੜੇ ਪ੍ਰੋਡਕਟ ਹੈਗੇ ਆ ਉਹ ਹੀ ਦੱਸ ਰਿਹਾ। ਇਹਨਾਂ ਦੇ ਪ੍ਰੋਡਕਟ ਹੋਰ ਵੀ ਬੜੇ ਆ ਕੰਪਨੀ ਦੇ, ਪਰ ਜੋ ਪ੍ਰੋਡਕਟ ਮੈਂ ਆਪ ਵਰਤੇ ਆ, ਮੈਂ ਆਪ ਜਿਨ੍ਹਾਂ ਦਾ ਐਕਸਪੀਰੀਅੰਸ ਕੀਤਾ, ਜਿਹੜੇ ਮੈਂ ਫੀਲਡ ਦੇ ਵਿੱਚ ਰੂਟੀਨ 'ਚ ਲਿਖਦਾ, ਉਹਨਾਂ ਬਾਰੇ ਤੁਹਾਨੂੰ ਮੈਂ ਦੱਸਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਸਤਿ ਸ਼੍ਰੀ
thank you ਸਾਰੇ ਦੋਸਤਾਂ ਦਾ। ਸੋ ਧੰਨਵਾਦ ਜੀ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ, ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat dairy farm doctor Sukhchain Singh subscribe ਕਰ ਲਿਓ। ਸੋ ਸਾਰੇ ਹੀ ਦੋਸਤਾਂ ਦਾ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ।